ਕਬਜ਼ਾ ਕੀਤਾ ਸੀ ਇਹਨਾਂ ਨੇ, ਵਿੱਚੋਂ ਮਰਹੱਟਿਆਂ ਨਾਲ ਲੱਗਦੀ ਰਹੀ ਇਹਨਾਂ ਦੀ। ਉਹਨੂੰ ਪਤਾ ਨਹੀਂ ਨਾ ਜੋ ਹੈ ਮਰਹੱਟੇ ਕਿਵੇਂ ਭਜਾਏ ਨੇ, ਜੋ ਬਿਆਨ ਦੇਈ ਜਾਂਦਾ। ਮਰਹੱਟੇ ਤਾਂ ਮੂਹਰੇ ਮੂਹਰੇ ਵੀ ਛੇਤੀ ਹੋ ਲੈਂਦੇ ਨੇ, ਪਰ ਸਿੱਖਾਂ 'ਚ ਦਮ ਨਹੀਂ ਹੈ।
ਦਮ ਨਹੀਂ ਹੈ।
ਰਾੜਾ ਗੁਰਮੁਖ ਰਾੜ ਮਿਟਾਈ।
ਰਾੜਾ ਗੁਰਮੁਖੀ ਰਾੜ ਮਿਟਾਈ, ਗੁਰਮੁਖਾਂ ਨੇ ਝਗੜਾ ਮਿਟਾਇਆ। ਦੇਖੋ, ਗੁਰਮੁਖ ਬਣ ਕੇ ਹੀ ਝਗੜਾ ਮਿਟਾਇਆ।
ਨਿਮਖ ਮੋਹਿ
ਰਾੜ ਮਿਟ ਗਈ ਸੰਸਾਰ ਨਾਲ, ਹਮਰਾ ਝਗੜਾ ਰਹਾ ਨ ਕੋ। ਕਬੀਰ ਕਹਿੰਦਾ ਪੰਡਤ ਮੁੱਲਾ ਛਾੜੇ ਦੋ। ਪੰਡਤ ਦਾ ਵੀ ਇੱਕ ਧਰਮ ਹੈ, ਮੁੱਲਾਂ ਦਾ ਵੀ ਧਰਮ ਹੈ। ਇਹ ਜਿਹੜੇ ਨੇ ਨਾ ਸਾਕਤਾਂ ਦੀਆਂ ਮੱਤਾਂ ਝਗੜੇ ਕਰਵਾਉਂਦੀਆਂ ਨੇ। ਜਿਹੜੀ ਮੱਤ ਝਗੜਾ ਕਰਵਾਉਂਦੀ ਹੈ, ਮੱਤ ਸਾਕਤਾਂ ਦੀ। ਅੱਜ ਜਿਹੜੀ ਸਿੱਖ ਮੱਤ ਝਗੜਾ ਕਰਵਾਉਂਦੀ ਹੈ, Gurmat ਰਹੀ ਉਹਦੀ ਸਾਕਤਾਂ ਦੀ ਮੱਤ ਹੈ। ਪਰਛਾਵਾਂ ਪੈ ਗਿਆ ਸਾਕਤ ਮੱਤ ਦਾ, ਫਰੇਮ ਦਾ ਰਹਿ ਗਿਆ ਸਿੱਖਾਂ ਵਾਲਾ, ਸ਼ੀਸ਼ਾ ਬਦਲ ਗਿਆ ਸਾਕਤਾਂ ਵਾਲਾ। ਫਰੇਮ ਬਾਹਰਲਾ ਸਿੱਖ Sikhi ਵਾਲਾ, ਸ਼ੀਸ਼ਾ ਅੰਦਰ ਸਾਕਤਾਂ ਵਾਲਾ। ਨਿਗਾਹ ਤਾਂ ਸ਼ੀਸ਼ੇ ਦੇ ਆਉਣਾ, ਜਾਂ ਹਰੇ ਰੰਗ ਦਾ ਸ਼ੀਸ਼ਾ
ਬਾਵਾ ਸੀਸੇ ਦੇਖਣਾ।
ਹਰਾ ਹੀ ਦੇਖਣਾ, ਪਰ ਜੇ ਲਾਲ ਸ਼ੀਸ਼ਾ ਤਾਂ ਲਾਲ ਹੀ ਦੇਖਣਾ। ਵਿਚਾਰਧਾਰਾ ਨਹੀਂ ਹੈ, ਵਿਚਾਰਧਾਰਾ ਹਿੰਦੂ ਹੈ। ਅੱਜ ਸਾਡੇ ਕੋਲ ਜੋ ਵਿਚਾਰਧਾਰਾ ਉਹ ਤਾਂ ਕਾਸ਼ੀ ਵਾਲੀ, ਉਹ ਤਾਂ ਉਹੀ ਹੈ ਨਫ਼ਰਤ ਵਾਲੀ, ਲੋਭ ਲਾਲਚ ਵਾਲੀ, ਰਿੱਧੀਆਂ ਸਿੱਧੀਆਂ ਵਾਲੀ, ਉਹੀ ਵਿਚਾਰਧਾਰਾ। ਸਾਕਤਾਂ ਵਾਲੀ ਮੱਤ ਹੈ ਸਾਡੇ ਕੋਲ, ਸੰਤਾਂ ਵਾਲੀ ਮੱਤ ਨਹੀਂ ਹੈ।
ਇਹ ਸਰਸੇ ਵਾਲੇ ਮਾਮਲੇ 'ਚ ਵੀ ਇਹੀ ਗਲਤ ਨੇ।
ਕੀ ਚ
ਸਾਰੇ ਸਾਧ ਵਾਲੀ ਲੜਾਈ 'ਚ
ਇਹ ਗੱਲ ਤਾਂ ਨਹੀਂ, ਹੋਰ ਕੀ ਨੇ? ਠੀਕ ਕਿੱਥੇ ਨੇ? ਜਾਂ ਜਾਂ ਸਰਸੇ ਵਾਲਾ ਹੋ ਜਾਏ, ਲੜਾਈ ਕਾਹਦੀ ਹੈ? ਹੈ ਲੜਾਈ ਕਾਹਦੀ?
ਲੜਾਈ ਤਾਂ ਉਹੀ ਸੰਗਤਾਂ ਦੀ ਹੋਈ ਹੈ ਵੀ ਉੱਧਰ ਲੈ ਗਏ, ਉੱਧਰ ਲੈ ਗਏ। ਸੰਗਤ ਤਾਂ ਮਤਲਬ ਗੋਲਕ ਦੀ ਆ ਗਈ ਕਿ ਉਹ ਜੇ ਸੰਗਤ ਆ ਤਾਂ ਗੋਲਕ ਆ।
ਵੋਟ ਵੋਟਾਂ ਦੀ ਲੜਾਈ ਹੈ, ਉੱਥੇ ਵੀ ਰਾਜ ਦੀ ਲੜਾਈ ਹੈ, ਘੁੰਮ ਫਿਰਾ ਕੇ। ਚੌਧਰ ਦੀ ਲੜਾਈ ਹੈ, ਘੁੰਮ ਫਿਰਾ ਕੇ। ਹੋਰ ਕਾਹਦੀ?
ਹਾਂ, ਕੋਈ ਧਰਮ ਦੀ ਲੜਾਈ ਤਾਂ ਹੈ ਨਹੀਂ ਉਹਨਾਂ ਨਾਲ।
ਧਰਮ ਦੇ ਦੋਹੀ ਪਾਸੇ ਦੀ ਹੁੰਦੀ ਹੈ, ਹੁੰਦੀ ਹੈ। ਸਰਕਾਰਾਂ ਕਾਹਦੇ ਮਦਦ ਕਰਦੀਆਂ ਨੇ? ਸਰਕਾਰਾਂ ਨੂੰ ਕੀ ਲੋੜ ਹੈ ਮਦਦ ਕਰਨ ਦੀ? ਧਰਮ ਦੀ ਲੜਾਈ ਸਰਕਾਰ ਦਖਲ ਨਹੀਂ ਦਿੰਦੀ ਹੁੰਦੀ। ਜੇ ਕੋਈ ਹੋਰ ਹੁੰਦਾ ਕਦਾ ਚਲਾਨ ਹੋ ਜਾਂਦਾ ਇੱਕ ਸੌ ਵੀਹ ਲਾ ਕੇ ਨਾਲ। ਮੇਰੀ ਗੱਡੀ 'ਚ ਬੈਠਾ ਗੋਲੀ ਚਲਾਉਂਦਾ, ਮੇਰਾ ਨੌਕਰ ਹੈ, ਬਾਡੀਗਾਰਡ ਹੈ, ਮੇਰੀ ਆਗਿਆ ਦੇ ਬਿਨਾਂ ਕਿਵੇਂ ਚਲਾਤੀ ਗੋਲੀ ਉਹਨੇ?
ਇੱਕ ਜੇ ਤੇਰੀ ਆਗਿਆ ਤੋਂ ਬਿਨਾਂ ਚਲਾਈ ਹੈ ਤਾਂ ਵੀ ਤੇਰੀ ਜ਼ਿੰਮੇਵਾਰੀ। ਆਈ ਜੀ ਕਿੱਥੇ ਬੈਠਾ ਹੁੰਦਾ, ਗਲਤੀ ਇੱਥੇ ਐਸਐਸਪੀ ਕਰਦਾ, ਆਈ ਜੀ ਨੂੰ ਸਸਪੈਂਡ ਕਰ ਦਿੰਦਾ। ਕਿੱਥੇ ਬੈਠਾ ਹੁੰਦਾ ਉਹਦਾ? ਉਹ ਵਿੱਚ ਬੈਠਾ ਗੱਡੀ ਦੇ, ਉਹ ਕਿੱਥੇ ਬੈਠਾ ਹੁੰਦਾ ਐਸਪੀ? ਥਾਣੇਦਾਰ ਗਲਤੀ ਕਰਦਾ, ਐਸਪੀ ਨੂੰ ਟੰਗ ਦਿੰਦੇ ਨੇ ਅਗਲੇ ਫੜ ਕੇ। ਕਾਹ ਟੰਗ ਦਿੰਦੇ? ਕਿਉਂਕਿ ਐਸਪੀ ਨਾਲ ਜੋ ਗੱਲ ਕਰਦਾ, ਐਸਪੀ ਨਾਲ ਗੱਲ ਕਰਕੇ ਕਰਦਾ।
ਉਹਦੀ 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 ਮਰਜ਼ੀ 'ਚ,
ਉਹ ਮੁੰਡੇ ਨੇ ਕਹਿੰਦਾ ਐਵੇਂ ਗੋਲੀ ਚਲਾਤੀ, ਐਵੇਂ ਕਿਵੇਂ ਚਲਾਉਂਦਾ ਗੋਲੀ?
ਉਹਦੀ ਮਰਜ਼ੀ 'ਚ।
ਉਹ ਉਹਦੇ ਕਹੇ ਤੇ ਚਲਾਈ ਹੈ, ਵਿੱਚ ਬੈਠਾ ਗੱਡੀ ਦੇ ਉਹਦੇ ਨਾ ਵੀ ਚਲਾਈ, ਜ਼ਿੰਮੇਵਾਰੀ ਉਹਦੀ ਹੈ।
ਨਹੀਂ, ਜਿਹੜਾ ਇਹ ਕਹਿੰਦੇ ਨੇ ਵੀ ਅਸੀਂ ਉਹਦਾ ਸਤਸੰਗ ਨਹੀਂ ਹੋਣ ਦੇਣਾ, ਉਸ ਮਾਮਲੇ 'ਚ ਠੀਕ ਨੇ ਗੱਲ?
ਉਹ ਤਾਂ ਗਲਤ ਨੇ। ਸਤਸੰਗ ਬੰਦ ਕਰ ਦੋ ਤੇ ਕਹੋ ਇਹ ਸਤਸੰਗ ਨਹੀਂ ਹੈ, ਆਪਣਾ ਦੱਸੋ ਵਿਚਾਰਧਾਰਾ ਆਪਣੀ ਦੱਸੇ, ਤੂੰ ਆਪਣੀ ਦੱਸੇ। ਕੱਲ ਨੂੰ ਤੁਹਾਡਾ ਵੀ ਕਹਿ ਸਕਦਾ ਕੋਈ ਹੋਰ ਨਹੀਂ ਦੇਣਾ।
ਇਹ ਸਾਬਤ ਕਰੋ ਵੀ ਸਤਸੰਗ ਨਹੀਂ ਹੈ ਇਹ।
ਹਾਂ
ਨਾ ਨਾ, ਹੋਣ ਕਿਉਂ ਨਹੀਂ ਦੇਣਾ? ਤੁਸੀਂ ਆਪਣਾ ਸਤਸੰਗ ਤੁਸੀਂ ਆਪਣਾ ਕਰੋ। ਇਹ ਗੱਲ ਉਹ ਗੱਲ ਨੂੰ ਤੁਸੀਂ ਹਲਕੀ ਸਾਬਤ ਕਰੋ ਜਿਹੜੀ ਉਹ ਕਰਦੇ, ਪਰ ਇਹਨਾਂ ਤੇ ਆਪਣੀ ਹਲਕੀ, ਇਹਨਾਂ ਕੋਲ ਗੱਲ ਹੀ ਨਹੀਂ ਕੋਈ।
ਹਾਂ, ਇਹਨਾਂ ਕੋਲ ਗੱਲ ਹੀ ਨਹੀਂ।
ਉਹਦੇ ਕੋਲ ਜੋ ਮਾੜੀ ਮੋਟੀ ਹੈ, ਇਹਨਾਂ ਕੋਲ ਤਾਂ ਹੈ ਉਹ ਕੁਝ ਨਹੀਂ। ਉਪਦੇਸ਼ ਸਾਡੇ ਇਹਨਾਂ ਕੋਲ ਗੱਲੇ ਕੋਈ ਨਹੀਂ।
ਨਹੀਂ, ਗੱਲ ਤਾਂ ਇਹ ਹੈ ਵੀ ਜਦੋਂ ਤੂੰ
ਇਹਨਾਂ ਨੇ ਜਦੋਂ ਇਹਨਾਂ ਨੇ ਗੁਰਮਤਿ ਛੱਡ ਦਿੱਤੀ, ਫਿਰ ਲੜਾਈ ਕਿਹੜੀ ਗੱਲ ਦੀ ਕਰਦੇ ਨੇ ਉਹ?
ਨਹੀਂ ਪੰਜਾਬ ਤੋਂ ਬਾਹਰ ਜੇ ਆਪਾਂ ਲਾਈਏ ਤਾਂ ਚਲੋ ਨਾਲ ਹੀ ਆ ਗਿਆ ਨਾ, ਵੀ ਬਾਹਰਲੇ ਸਿੱਖਾਂ ਦੀ ਜਿਹੜੀ ਗੱਲ ਹੈ, ਬਾਹਰ ਕੋਈ ਐਡਾ ਪੈਰਲਲ Sikhi ਦੇ ਖਿਲਾਫ ਡੇਰਾ ਨਹੀਂ ਕਰਦਾ ਦੂਜੀਆਂ ਸਟੇਟਾਂ 'ਚ ਪੈਦਾ ਹੋਇਆ।
ਹਾਂ ਹਾਂ
ਇਹਨਾਂ ਦੇ ਜਿੱਥੇ ਕਹਿੰਦੇ ਸਾਡਾ ਕੇਂਦਰ ਹੈ Sikhi ਦਾ, ਇੱਥੇ ਹੀ ਬਰਾਬਰ ਪੈਰਲਲ ਉਹ ਪੈਦਾ ਹੋਏ ਪਏ ਨੇ, ਫਿਰ ਕਮਜ਼ੋਰੀ ਤਾਂ ਇਹਨਾਂ 'ਚ ਹੈ।
ਹਾਂ ਇਹਨਾਂ ਚ ਹੀ ਹੈ ਉਹ। ਉਹ ਕੁਝ ਗੱਲ ਹੋਰ ਹੈ ਉੱਥੇ ਦੀ, ਉੱਥੇ ਦੀ ਡੂੰਘੀ ਸਿਆਸਤ ਹੈ। ਉੱਥੇ ਐਵੇਂ ਨਹੀਂ ਗੋਲੀ ਚੱਲੀ, ਉੱਥੇ ਬੜੀ ਤਕੜੀ ਉਹ 'ਚ ਸਾਜ਼ਿਸ਼ ਨਿਕਲੂਗੀ। ਇਹ ਕਾਂ ਹਾਂ ਕਾਂਗਰਸ ਦੇ ਕਬਜ਼ੇ ਚੋਂ ਨਿਕਲ ਚੱਲਿਆ ਸੀ,
ਉਹ Sikhi ਦਾ ਡੇਰਾ ਤਾਂ ਨਹੀਂ ਹੈਗਾ।
ਸਾਧ
ਬੀਜੇਪੀ ਦੇ ਕਬਜ਼ੇ ਚ ਆ ਚੱਲਿਆ।
ਜਦੋਂ ਆ ਕੇ ਗਏ ਨਾ ਬਾਨੀ ਇਹਦੇ ਕੋਲ, ਸਰਸੇ ਵਾਲੇ ਕੋਲ ਵੀ।
ਉਹ ਆਹੋ, ਐਤਕੀ ਵੋਟਾਂ ਇਹਨਾਂ ਨੇ ਉੱਥੇ ਪਾਈਆਂ ਨੇ, ਹੁਣ
ਹੂੰ।
ਅਕਾਲੀਆਂ ਨੂੰ ਪਾਈਆਂ ਨੇ, ਤਾਂ ਬਠਿੰਡੇ ਜਿੱਤੇ ਨੇ ਉਹ, ਪਾਈਆਂ ਨੇ ਉਹਨਾਂ ਨੇ ਵੋਟਾਂ।
ਤੇ ਕਾਂਗਰਸ ਕਰਾਉਣ ਲੱਗੀ ਉਹਦੇ ਕੰਮ ਵੀ।
ਕਾਂਗਰਸ ਨਾ ਉੱਥੇ ਹੁਣ ਕਾਂਗਰਸ ਦਾ ਰਾਜ ਹੈ, ਉੱਥੇ ਕਤਲ ਕਰਾਤਾ, ਹੁਣ ਉੱਥੇ ਫੇਰ ਦੁਬਾਰਾ ਬੰਨਿਆ ਇਹਨੂੰ। ਜੇ ਨਹੀਂ ਆਉਂਦਾ ਕਤਲ ਦਾ ਕੇਸ ਕਰ ਦੇਣਗੇ, ਪਾ ਦੇਣਗੇ ਇੱਥੇ।
ਹੂੰ।
ਸੀਬੀਆਈ ਵਾਲਾ ਤਾਂ ਐਂਡ ਆ ਗਿਆ ਹੁਣ, ਸੀਬੀਆਈ ਵਾਲਾ ਤਾਂ ਐਂਡ ਆ ਗਿਆ, ਉਹ ਤਾਂ ਇਹਨੂੰ ਕੇਸ ਇਹਨੂੰ ਫੜਨਾ ਪੈਣਾ ਹੀ ਆ, ਉਹ ਤਾਂ ਕੇਸ ਪਾਉਣਾ ਪੈਣਾ ਹੀ ਹੈ। ਜੇ ਪਾ ਤਾਂ ਫਿਰ ਕਾਂਗਰਸ ਦੀ ਲੋੜ ਇਹਨੂੰ ਨਾ ਰਹੀ, ਫਿਰ ਤਾਂ ਕੇਸ ਲੜਨ ਵਾਲੀ ਗੱਲ ਹੋ ਗਈ। ਇੱਕ ਨਵਾਂ ਹੋਰ ਸ਼ੁਰੂ ਕਰ ਲਿਆ ਉਹਨਾਂ ਨੇ, ਪੰਜ ਚਾਰ ਸਾਲ ਉਹਦੇ ਨਾਲ ਢੰਗ ਰੱਖਣਗੇ। ਇਹ ਤਾਂ ਨਵੇਂ ਤੇ ਨਵੇਂ, ਚਲੋ ਖਤਮ ਹੈ ਹੁਣ ਇਹ ਉਹੀ, ਚਾਹੇ ਜੇ ਕੇਸ ਪੈਣ ਲੱਗ ਜਾਣ, ਜਿਵੇਂ ਟੱਕੀ ਵਾਲਾ ਹੋ ਗਿਆ,
ਹਾਂ।
ਹਾਂ ਜੀ ਹਾਂ, ਉਹ।
ਕਿੱਡਾ ਵੀ ਹੋਵੇ, ਦੋ ਚਾਰ ਸਾਲ ਹੋਰ ਪੈ ਗਏ ਫਿਰ ਆ ਉਹ ਗੱਲ ਨਹੀਂ। ਐ ਵੀ ਬਦਮਾਗ ਇਹ ਵੀ।